ਲਾਈਏ ਫਿਰ ਰੌਣਕਾਂ, ਕਰੀਏ ਸਟਾਰਟ। ਲੈ ਮੇਰੇ ਲਈ ਨਹੀਂ, ਇੱਕ ਵਾਰੀ ਤੁਸੀਂ ਆਪਣੇ ਲਈ ਤਾੜੀ ਲਾ ਦਿਓ ਪਹਿਲਾਂ। ਬਹੁਤ ਬਹੁਤ thanks ਕਰਦੀ ਹਾਂ ਜੀ ਗੁਰੂ ਡੀਜੇ ਤੇ ਪਿੰਡ ਗੁੱਜਰਾਂ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸੱਦਿਆ ਤੇ ਤੁਹਾਡੇ ਦਰਸ਼ਨ ਕਰਵਾਏ। ਤੇ ਮੈਂ ਤੁਹਾਡੀ ਆਪਣੀ Babbal Kaur, ਤਕਰੀਬਨ ਮੇਰਾ ਨਾਮ ਤੁਹਾਨੂੰ ਪਤਾ ਹੀ ਹੋਣਾ। ਮੇਰਾ ਸਾਥ ਦੇਣ ਲਈ ਮੇਰੇ ਨਾਲ ਪਹੁੰਚੇ ਨੇ Lovepreet lovely. ਸੋ ਸਾਡੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਤੇ ਆਓ ਜੀ ਫਿਰ ਹੁਣ ਰੌਣਕਾਂ ਲਾਈਏ।
ਹੈਲੋ।
ਤੇ ਮੇਰਾ ਢੋਲ ਤੇ ਸਾਥ ਦੇਣਗੇ ਵਿਜੇ ਖਾਨ ਜੀ, ਕਿਉਂਕਿ ਇਹ ਢੋਲ ਉਹ ਢੋਲ ਹੈ ਜਿਹਨੇ ਪੂਰੇ ਵਰਲਡ ਦੇ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਈ ਹੈ। ਕਹਿੰਦੇ ਸਾਜ਼ ਪੰਜਾਬੀ ਦੋਸਤੋ ਜਦੋਂ ਵੱਜਣ ਸਮੁੰਦਰੋਂ ਪਾਰ, ਗੋਰੇ ਗੋਰੀਆਂ ਨੱਚਦੇ ਨੇ ਹੋ ਹੋ ਕੇ।
ਤੁਹਾਨੂੰ ਸਾਰਿਆਂ ਨੂੰ ਨੱਚਣ ਦੇ ਲਈ ਢੋਲ ਸੱਦਾ ਦਿੰਦਾ। ਆਓ ਪਾਉਂਦੇ ਹਾਂ ਜੀ ਪੰਜਾਬੀ ਬੋਲੀਆਂ ਤੁਹਾਡੇ ਰੂਬਰੂ।
ਅੱਜ ਨੱਚਣਾ ਨੀ, ਅੱਜ ਗਾਉਣਾ ਨੀ, ਅੱਜ ਨੱਚਣਾ ਨੀ, ਅੱਜ ਗਾਉਣਾ ਨੀ, ਇਸੇ ਜੱਗ ਤੇ ਫੇਰ ਨਹੀਂ
ਆਉਣਾ ਨੀ, ਇਸ ਜੱਗ ਤੇ ਫੇਰ ਨਹੀਂ ਆਉਣਾ ਨੀ, ਇਸ ਜੱਗ ਤੇ ਫੇਰ ਨਹੀਂ ਆਉਣਾ ਨੀ, ਇਸ ਜੱਗ ਤੇ ਫੇਰ ਨਹੀਂ ਆਉਣਾ ਨੀ, ਇਸ ਜੱਗ ਤੇ ਫੇਰ ਨਹੀਂ ਆਉਣਾ ਨੀ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਦੀਆਂ ਹੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਹੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਹੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਹੋਰ ਲੱਗੀਆਂ।
ਨੱਚ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਹੱਸਣਾ ਖੇਡਣਾ
ਰਹਿ ਜਾਊਗਾ ਨੀ ਕੋਈ ਬੂਝੜ ਜਾ, ਜੱਟ ਲੈ ਜਾਊਗਾ ਨੀ ਕੋਈ ਬੂਝੜ ਜਾ, ਜੱਟ ਲੈ ਜਾਊਗਾ ਨੀ ਕੋਈ ਬੂਝੜ ਜਾ, ਜੱਟ ਲੈ ਜਾਊਗਾ। ਕੱਚ ਦੇ ਗਲਾਸ ਵਿੱਚ ਹਰਾ ਤੋਤਾ ਬੋਲਦਾ, ਕੱਚ ਦੇ ਗਲਾਸ ਵਿੱਚ ਹਰਾ ਤੋਤਾ ਬੋਲਦਾ, ਮੈਂ ਨੀ ਸਹੁਰੇ ਜਾਣਾ ਮੁੰਡਾ ਪੁੱਠਾ ਸਿੱਧਾ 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 ਬੋਲਦਾ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ।
ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ
ਜਦੋਂ ਜਵਾਨੀ
ਜ਼ੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ
ਜ਼ੋਰ ਸੀ ਵੇ ਜ਼ਾਲਮਾ,
ਵੰਝਲੀ ਵਰਗਾ
ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਗਜਰੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਸੋ ਇਹ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਅੱਗੇ ਖੜੀਆਂ ਨੇ, ਆ ਤੁਹਾਡੇ ਵਾਸਤੇ ਬੱਚਿਓ ਸਪੈਸ਼ਲ ਬੋਲੀ ਹੈ, ਠੀਕ ਹੈ? ਹੋ ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ।
ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਟੁੱਟੀ ਮੰਜੀ ਬਾੜ ਪੁਰਾਣਾ, ਪਹਿਲਾਂ ਹੀ ਪੈਰ ਧਰਿਆ ਨੀ ਮੈਂ, ਮੇਰੇ ਇੱਥੇ, ਮੇਰੇ
ਇੱਥੇ, ਇੱਥੇ,
ਇੱਥੇ ਠੂਹਾ ਲੜਿਆ ਨੀ ਮਾਂ,
ਮੇਰੇ ਇੱਥੇ, ਇੱਥੇ ਮਾਂ ਮੇਰੇ ਇੱਥੇ, ਇੱਥੇ ਠੂਹਾ ਲੜਿਆ ਨੀ ਮਾਈ ਮੇਰੇ ਇੱਥੇ।
ਠੂਹਾ ਲੜਿਆ ਨੀ ਹਾਂਜੀ, ਜਿਹੜੇ ਖੜੇ ਨੇ ਉਹਨਾਂ ਨੂੰ ਵੀ ਬੇਨਤੀ ਆ, ਆਪਾਂ ਵੀ ਇੱਥੇ ਪਹੁੰਚੇ ਹੋਏ ਆ ਮੇਲੇ 'ਚ, ਆਪਾਂ ਵੀ ਥੋੜਾ ਜਿਹਾ ਹਿੱਲ ਲਓ। ਕੁਰਸੀਆਂ ਦਾ ਕੋਈ ਕੰਮ ਨਹੀਂ ਹੈਗਾ ਜੀ ਇੱਥੇ। ਗੋਡੇ ਦੁਖਦੇ ਆ? ਜੇ ਮੈਂ ਠੀਕ ਕਰਦਾ ਫੇਰ? ਚਲੋ ਫਿਰ ਜੇ ਗੋਡੇ ਠੀਕ ਕਰਾਣੇ ਆ, ਦੇਖੋ ਡਾਕਟਰ ਜੇ ਆਪਾਂ ਨੂੰ ਕਹਿ ਦੇਵੇ ਕਿ ਇਹ ਕੰਮ ਕਰਨਾ, ਤੁਹਾਡੀ ਬਿਮਾਰੀ ਠੀਕ ਹੋ ਜੂਗੀ, ਆਪਾਂ ਕਰਦੇ ਆ ਨਾ। ਹੁਣ ਜੇ ਮੈਂ ਕਹਾਂ ਤੁਹਾਡੇ ਗੋਡੇ ਠੀਕ ਹੋ ਜਾਣੇ ਆ, ਤੁਸੀਂ ਖੜੇ ਹੋ ਜਾਓ, ਫੇਰ ਹੋ ਜਾਓਗੇ? ਫਿਰ ਤੁਸੀਂ ਐ ਕਰੋ, ਪਹਿਲਾਂ ਹੋਵੋ ਖੜੇ, ਫਿਰ ਮੈਂ ਜਿੰਨੀਆਂ ਬੋਲੀਆਂ ਪਾਵਾਂਗੀ ਸਾਰੀਆਂ ਤੇ ਨੱਚਣਾ, ਸ਼ਾਮ ਤੱਕ ਗੋਡੇ ਜਮਾ ਠੀਕ। ਲੈ ਆ ਫਿਰ ਡਾਕਟਰ ਦਾ ਕਹਿਣਾ ਨਹੀਂ ਮੰਨਦੇ ਤੁਸੀਂ, ਮੈਂ ਇਸ ਟਾਈਮ ਤੁਹਾਡੀ ਡਾਕਟਰ ਆ। ਤੁਸੀਂ ਇੱਕ ਗੇੜਾ ਦੇ ਕੇ ਤਾਂ ਦੇਖੋ, ਤਾਂ ਹੀ ਤਾਂ ਫਿਰ ਗੋਡੇ ਚੱਲਦੇ ਨਹੀਂ ਜੀ। ਆ ਜਿਹੜੀ ਕੁਰਸੀ ਆ ਨਾ, ਇਹਦੇ ਨਾਲ ਇੰਨਾ ਪਿਆਰ ਹੈ ਸਾਰਿਆਂ ਨੂੰ, ਇਹਨੂੰ ਕੋਈ ਨਹੀਂ ਛੱਡਦਾ। ਬਸ ਫਿਰ ਜਿਹੜਾ ਇੱਕ ਵਾਰੀ ਬੈਠ ਜਾਂਦਾ ਉਹ ਕੁਰਸੀ ਜੋਗਾ ਰਹਿ ਜਾਂਦਾ। ਆਪਾਂ ਕਹਿੰਦੇ ਆ ਨਾ ਕਿ ਬੰਦਾ ਮੰਜੇ ਤੇ ਪਿਆ ਰਹਿੰਦਾ ਤੇ ਮੰਜੇ ਵਰਗਾ ਹੋ ਜਾਂਦਾ, ਆ ਕੁਰਸੀ ਵੀ ਇਹੋ ਜਿਹੀ ਆ, ਕੁਰਸੀ ਤੇ ਬੈਠੋਗੇ ਕੁਰਸੀ ਵਰਗੇ ਹੋ ਜਾਓਗੇ। ਸੋ ਹਿੱਲ ਲਓ ਜੀ, ਨੱਚ ਲਓ ਥੋੜਾ ਜਿਹਾ, ਆਪਾਂ ਨੱਚਣ ਆਏ ਆ ਇੱਥੇ, ਇੰਜੋਏ ਕਰੋ।
ਮੈਨੂੰ ਲੱਗਦਾ ਜਦੋਂ ਮੈਂ ਤੁਹਾਡੇ ਵਰਗੀ ਹੋਵਾਂਗੀ, ਮੈਂ ਉਦੋਂ ਤੱਕ ਹੋਣੀ ਨਹੀਂ। ਤੰਦਰੁਸਤ ਰਹੋ, ਜਵਾਨੀਆਂ ਮਾਣੋ। ਆ ਜਾਓ ਫਿਰ, ਇੱਕ ਗੇੜਾ ਦੇ ਕੇ ਜਾਓ ਹੁਣ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਸਿੱਟਣਾ ਇਹ ਕਹਿੰਦੇ। ਆ ਜਾਓ, ਆ ਜਾਓ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ
ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ,
ਦੇ ਨੀ ਮੁਟਿਆਰੇ ਲੰਮੀ ਬਾਂਹ
ਕਰਕੇ। ਨਾ ਮੈਂ ਹੂੰ ਕਰਦੀ, ਨਾ ਮੈਂ ਹਾਂ ਕਰਦੀ, ਨਾ ਮੈਂ ਹੂੰ ਕਰਦੀ, ਨਾ ਮੈਂ ਹਾਂ ਕਰਦੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਮੀ ਬਾਂਹ ਕਰਦੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਮੀ ਬਾਂਹ ਕਰਦੀ, ਨਾ ਮੈਂ ਦੇਵਾਂ ਗੇੜਾ, ਲੰਮੀ ਬਾਂਹ ਕਰਦੀ।
ਸੋ ਤੀਆਂ ਦੇ ਨਾਲ ਨਾਲ ਕੱਲ ਸਾਨੂੰ ਪਤਾ ਕਿ ਰੱਖੜੀਆਂ ਦਾ ਤਿਉਹਾਰ ਵੀ ਆ। ਸਾਰੀਆਂ ਭੈਣਾਂ ਨੂੰ ਬੜਾ ਚਾਅ ਚੜਿਆ ਹੋਣਾ ਵੀ ਕੱਲ ਰੱਖੜੀ ਬੰਨਾਂਗੇ, ਹੈਨਾ? ਸੋ ਰੱਖੜੀਆਂ ਦੀਆਂ ਵੀ ਸਾਰੀਆਂ ਭੈਣਾਂ ਨੂੰ ਬਹੁਤ-ਬਹੁਤ ਵਧਾਈਆਂ। ਭੈਣਾਂ ਸੌ ਸੌ ਦੁਆਵਾਂ ਕਰਦੀਆਂ ਨੇ ਆਪਣੇ ਭਰਾ ਲਈ। ਸੋ ਇੱਕ ਕੁੜੀ ਆ ਜਿਹੜੀ ਹਮੇਸ਼ਾ ਹੀ ਆਪਣੇ ਮਾਪਿਆਂ ਲਈ ਸੋਚਦੀ ਆ, ਬੇਸ਼ੱਕ ਵਿਆਹੀ ਜਾਵੇ ਫੇਰ ਵੀ ਆ ਜਿਹੜੀ ਉਹਨੂੰ ਆਪਣੇ ਮਾਪਿਆਂ ਦਾ, ਭਰਾਵਾਂ ਦਾ ਫਿਕਰ ਰਹਿੰਦਾ। ਇਹ ਸੱਚੀ ਗੱਲ ਆ। ਜਦੋਂ ਛੋਟੇ ਹੁੰਦੇ ਨੇ ਉਦੋਂ ਵੀ ਬੜਾ ਫਿਕਰ ਹੁੰਦਾ, ਜਦੋਂ ਵਿਆਹੀ ਜਾਂਦੀ ਆ ਫੇਰ ਵੀ ਫਿਕਰ ਹੁੰਦਾ। ਸੋ ਸਾਰੀਆਂ ਭੈਣਾਂ ਨੂੰ ਰੱਖੜੀ ਦੀਆਂ ਬਹੁਤ-ਬਹੁਤ ਵਧਾਈਆਂ। ਤੇ ਦੋ ਲਾਈਨਾਂ ਰੱਖੜੀ ਦੇ ਲਈ, ਉਹ ਤੋਂ ਬਾਅਦ ਫਿਰ ਆਪਾਂ ਬੋਲੀਆਂ ਪਾਵਾਂਗੇ, ਠੀਕ ਹੈ ਜੀ? ਸੋ ਸਾਰੇ ਭਰਾਵਾਂ ਲਈ ਦੁਆ। ਮੈਂ ਰੱਖੜੀ ਬੰਨ੍ਹਦੀ ਨੀ ਵੀਰੇ ਦੇ ਗੁੱਟ ਤੇ, ਮੈਂ ਰੱਖੜੀ ਬੰਨ੍ਹਦੀ ਨੀ ਵੀਰੇ ਦੇ ਗੁੱਟ ਤੇ, ਮੈਨੂੰ ਮਾਣ ਬੜਾ ਕੁੜੀਓ ਬਾਬਲ ਦੇ ਪੁੱਤ ਤੇ, ਮੈਨੂੰ ਮਾਣ ਬੜਾ ਕੁੜੀਓ ਬਾਬਲ ਦੇ ਪੁੱਤ ਤੇ। ਮੈਂ ਰੱਖੜੀ ਬੰਨ੍ਹਦੀ ਨੀ, ਮੈਂ ਕਰਾਂ ਦੁਆਵਾਂ, ਉਹਨੂੰ ਲੱਗਣ ਨਾ ਨੀ ਕਦੇ ਤੱਤੀਆਂ ਹਵਾਵਾਂ, ਉਹਨੂੰ ਲੱਗਣ ਕਦੇ ਨਾ ਨੀ ਹਾਏ ਤੱਤੀਆਂ ਹਵਾਵਾਂ। ਸੋ ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਵਧਾਈਆਂ ਰੱਖੜੀ ਦੀਆਂ। ਤੇ ਆ ਜਾਓ ਫਿਰ ਆਪਾਂ ਹੁਣ ਫੇਰ ਗਿੱਧੇ ਚ ਆਈਏ। ਮਾਹੌਲ ਆਪਾਂ ਠੰਡਾ ਨਹੀਂ ਕਰਨਾ। ਮੈਨੂੰ ਪਤਾ ਜੇ ਮੈਂ ਥੋੜਾ ਜਿਹਾ ਇੱਧਰ ਹੋਰ ਚਲੀ ਗਈ, ਭੈਣਾਂ ਨੇ ਇਮੋਸ਼ਨਲ ਹੋ ਜਾਣਾ। ਇਹ ਨਹੀਂ ਪਤਾ ਮੈਂ ਆਪੇ ਰੋਣ ਲੱਗ ਜਾਂਦੀ ਹਾਂ, ਹਨਾ? ਸੋ ਜਦੋਂ ਕਹਿੰਦੇ ਧੀ ਘਰੋਂ ਬਾਬਲ ਦੇ ਵਿਦਾ ਹੁੰਦੀ ਆ, ਸੋ ਏਦਾਂ ਦਾ ਹੀ ਮਾਹੌਲ ਹੁੰਦਾ। ਜੇ ਮੈਂ ਉੱਧਰ ਚਲੀ ਗਈ, ਮੈਨੂੰ ਲੱਗਦਾ ਆਪਾਂ ਸਾਰੇ ਹੀ ਰੋ ਪਵਾਂਗੇ, ਕਿਉਂਕਿ ਕੁੜੀਆਂ ਬਹੁਤ ਜ਼ਿਆਦਾ ਇਮੋਸ਼ਨਲ ਹੁੰਦੀਆਂ, ਬੜਾ ਸੌਫਟ ਦਿਲ ਹੁੰਦਾ ਕੁੜੀਆਂ ਦਾ। ਤੇ ਆਜੋ ਪਹਿਲਾਂ ਤੁਹਾਨੂੰ ਨਚਾ ਲਈਏ, ਫਿਰ ਚੱਲਾਂਗੇ ਉਧਰਲੇ ਪਾਸੇ। ਸੋ ਪਹਿਲਾਂ ਕਰਦੇ ਹਾਂ ਆਪਾਂ ਸੱਸ ਦੀ ਗੱਲ। ਸਾਸ ਵੀ ਕਭੀ ਬਹੂ ਥੀ। ਕੌਣ ਕੌਣ ਦੇਖਦਾ ਇਹ ਸੀਰੀਅਲ?
ਸਾਸ ਵੀ ਕਭੀ ਬਹੂ ਥੀ। ਲੋ ਜੀ, ਜਿਹੜਾ ਸੱਸ ਵਰਡ ਆ, ਮੈਂ ਬੋਲਦੀ ਤਾਂ ਹੁੰਨੀ ਆ ਕਿਉਂਕਿ ਬੋਲੀ ਚੰਗੀ ਤਰ੍ਹਾਂ ਸਮਝ ਆ ਜੇ। ਜਿਹੜਾ ਸੱਸ ਵਰਡ ਆ, ਇਹ ਜਦੋਂ ਵਰਡ ਜ਼ੁਬਾਨ ਤੇ ਆਂਦਾ ਹੀ ਨਾ, ਫੇਰ ਹੀ ਬਸ ਥੋੜਾ ਜਿਹਾ ਮੂਡ ਐ ਹੋ ਜਾਂਦਾ। ਪਰ ਐਡੀਆਂ ਮਾੜੀਆਂ ਵੀ ਨਹੀਂ ਹੁੰਦੀਆਂ। ਹੋ ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ।
ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ।
ਛੋਲੇ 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 ਨਿੰਮ ਦਾ ਲਿਆ ਦੇ ਕੋਟਣਾ, ਸੱਸ ਕੁੱਟਣੀ ਸੰਦੂਖਾਂ ਓਲੇ। ਨਿੰਮ ਦਾ ਲਿਆ ਦੇ
ਕੋਟਣਾ, ਸੱਸ ਸੁੱਕਣੀ ਸੰਦੂਕਾਂ ਓਲੇ। ਨਿੰਮ ਦਾ ਲਿਆ ਦੇ ਕੋਟਣਾ।
ਸਾਡੀਆਂ ਮੁਟਿਆਰਾਂ ਪਤਾ ਕੀ ਕਹਿੰਦੀਆਂ ਜਦੋਂ ਕਿਸੇ ਕੁੜੀ ਦਾ ਵਿਆਹ ਹੋਣ ਵਾਲਾ ਹੁੰਦਾ? ਕਹਿੰਦੀ ਹੈ, ਭਾਈ ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਫੋਟੋ ਟੰਗੀ ਹੋਵੇ। ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਫੋਟੋ ਟੰਗੀ ਹੋਵੇ।
ਬੱਬਲ ਜੀ, ਐਦਾਂ ਨਾ ਕਹੋ।
ਕਿਉਂ?
ਸੱਸਾਂ ਨੇ ਤੁਹਾਡੇ ਨਾਲ ਲੜ ਲੈਣਾ।
ਕੋਈ ਗੱਲ ਨਹੀਂ, ਇਹ ਮੈਂ ਥੋੜੀ ਕਹਿ ਰਹੀ ਆ, ਇਹ ਤਾਂ ਮੈਂ ਇਹਨਾਂ ਤੋਂ ਹੀ ਸਿੱਖਿਆ। ਮੈਂ ਤਾਂ ਨਹੀਂ ਕਹਿ ਰਹੀ ਨਾ, ਇਹਨਾਂ ਤੋਂ ਹੀ ਸਿੱਖਿਆ।
ਦੇਖੋ ਜੀ, ਸੱਸਾਂ ਚੰਗੀਆਂ ਵੀ ਹੁੰਦੀਆਂ ਨੇ, ਮਾੜੀਆਂ ਵੀ ਹੁੰਦੀਆਂ ਨੇ, ਦੋ ਤਰ੍ਹਾਂ ਦੀਆਂ ਹੁੰਦੀਆਂ ਨੇ ਸੱਸਾਂ, ਹਨਾ?
ਲੈ ਮੇਰੀ ਸੱਸ ਸੁਣ ਲਓ। ਮੇਰੀ ਸੱਸ ਬੜੀ ਸ਼ੌਕੀਨ, ਲਾਵੇ ਪਾਊਡਰ ਅਤੇ ਕਰੀਮ, ਪਾਵੇ ਕੁੜਤੇ ਦੇ ਨਾਲ ਚੀਲ, ਚਲਦੀ ਠੁੰਮਕ ਠੁੰਮਕ।
ਹੋ ਜੁੱਤੀ ਚੀਕੂ ਚੀਕੂ, ਠੁੰਮਕ, ਅ ਜੁੱਤੀ ਚੀਕੂ ਚੀਕੂ, ਅ ਚੱਲਦੀ ਠੁੰਮਕ ਠੁੰਮਕ, ਅ ਜੁੱਤੀ ਚੀਕੂ ਚੀਕੂ, ਚੱਲਦੀ ਠੁੰਮਕ ਠੁੰਮਕ, ਅ ਜੁੱਤੀ ਚੀਕੂ ਚੀਕੂ।
ਹੋ ਚਲਦੀ ਠੁੰਮਕ
ਦੇਖੋ ਬੱਬਲ ਜੀ।
ਹਾਂਜੀ।
ਆਪਾਂ ਥੋੜਾ ਸੱਸਾਂ ਨੂੰ ਵੀ ਖੁਸ਼ੀ ਕਰਨਾ।
ਸਾਰਿਆਂ ਨੂੰ ਕਰਾਂਗੇ ਜੀ।
ਇਹ ਤਾਂ ਸਾਡੇ ਸਿਰ ਦੀਆਂ ਛਾਵਾਂ ਹੁੰਦੀਆਂ ਨੇ। ਸੱਸਾਂ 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 ਹੀ ਮਾਵਾਂ ਹੁੰਦੀਆਂ ਨੇ, ਹਨਾ?
ਦੇਖੋ ਜੀ, ਜਿਹੜਾ ਗਿੱਧੇ ਦਾ ਮਾਹੌਲ ਹੈ, ਮੈਂ ਤੁਹਾਨੂੰ ਥੋੜੀ ਜਿਹੀ ਇੱਕ ਗੱਲ ਸਾਂਝੀ ਕਰਦੀ ਹਾਂ। ਜਦੋਂ ਸਾਡਾ ਪੁਰਾਣਾ ਟਾਈਮ ਸੀ, ਹੈਨਾ, ਇਹ ਡੀਜੇ ਆਪਣੇ ਕੋਲ ਨਹੀਂ ਸੀ ਹੁੰਦਾ। ਹਾਂ, ਕੁਛ ਨਹੀਂ ਹੁੰਦਾ ਸੀ। ਆ ਦੇਖੋ, ਬੇਬੇ ਜੀ ਕਹਿ ਰਹੇ ਨੇ। ਤੇ ਕੁੜੀਆਂ ਚਿੜੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ, ਉਹ ਜਦੋਂ ਕਦੇ ਵੀ ਉਹਨਾਂ ਨੂੰ ਮਾਹੌਲ ਮਿਲਦਾ, ਸੜੇ ਜਿਹੇ ਕਹਿੰਦੇ ਗੱਡੇ ਹੁੰਦੇ ਸੀ ਜਿਨ੍ਹਾਂ ਤੇ ਸਾਨੂੰ ਵਿਆਹ ਕੇ ਲੈ ਗਏ ਸੀ। ਉਦੋਂ ਤਾਂ ਉਹੀ ਮਰੂਤੀ ਕਾਰ ਕੀ ਟੌਰ ਸੀ ਉਹਨਾਂ ਦੀ। ਹਾਂ, ਗੱਡਿਆਂ ਤੇ ਜਾਂਦੀਆਂ ਸੀ ਬਰਾਤਾਂ। ਗੱਟ ਗਡੀਰੇ ਵਾਲਿਆ
ਗੜਾ ਹੌਲੀ ਹੌਲੀ ਤੋਰ,
ਮੇਰੇ ਦੋ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ।
ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਕੜਵੇ ਦੀ ਡੋਰ।
ਸੋ ਉਦੋਂ ਜਦੋਂ ਸਾਡੀਆਂ ਕੁੜੀਆਂ ਇਕੱਠੀਆਂ ਹੁੰਦੀਆਂ ਸੀ, ਕਿਉਂਕਿ ਇਹ ਜਿਹੜਾ ਤੀਆਂ ਦਾ ਅਸੀਂ ਮਨਾਉਂਦੇ ਆ ਤਿਉਹਾਰ, ਇਹ ਸਾਰੀਆਂ ਕੁੜੀਆਂ, ਭੈਣਾਂ, ਭਰਜਾਈਆਂ ਆਪਣੇ ਪੇਕੇ ਆ ਕੇ ਤਕਰੀਬਨ ਮਨਾਉਂਦੀਆਂ ਨੇ, ਕਿਉਂਕਿ ਇਹ ਇੱਕ ਬਹਾਨੇ ਆਪਣੀਆਂ ਸਹੇਲੀਆਂ ਨੂੰ ਵੀ ਮਿਲ ਜਾਂਦੀਆਂ ਸੀ, ਆਪਣੇ ਘਰ ਵੀ ਮਿਲ ਜਾਂਦੀਆਂ ਸੀ ਤੇ ਦੁੱਖ ਸੁੱਖ ਹੈ ਜਿਹੜਾ ਸਾਂਝਾ ਕਰ ਜਾਂਦੀਆਂ ਸੀ। ਤੇ ਉਦੋਂ ਦੀਆਂ ਕੁਝ ਗੱਲਾਂ ਤੁਹਾਨੂੰ ਦੱਸਣ ਲੱਗੀ ਆ। ਜਦੋਂ ਕੁੜੀਆਂ ਗਿੱਧਾ ਪਾਉਂਦੀਆਂ ਸੀ, ਉਹਨਾਂ ਨੇ ਆਪਦੇ ਦਿਲ ਦੀ ਭੜਾਸ ਕੱਢਣੀ ਹੁੰਦੀ ਸੀ ਤੇ ਫਿਰ ਉਹ ਗਿੱਧੇ ਦੇ ਵਿੱਚ, ਕਿਉਂਕਿ ਸੱਸ ਨੂੰ ਹੁਣ ਸਿੱਧਾ ਤਾਂ ਕਹਿ ਨਹੀਂ ਸਕਦੀਆਂ, ਫਿਰ ਉਹ ਗਿੱਧੇ ਦੇ ਵਿੱਚ ਆ ਕੇ ਆਪਣੀਆਂ ਸਹੇਲੀਆਂ ਨੂੰ ਬੋਲੀਆਂ ਰਾਹੀਂ ਦੱਸਦੀਆਂ ਸੀ ਇਹ ਗੱਲਾਂ। ਠੀਕ ਹੈ, ਇੱਕ ਲਿਹਾਜ਼ ਹੁੰਦਾ ਸੀ ਕਹਿਣ ਦਾ, ਗੱਲ ਸਿੱਧੀ ਮੂੰਹ ਤੇ ਨਹੀਂ ਸੀ। ਅੱਜ ਕੱਲ ਤਾਂ ਅਸੀਂ ਠਾਹ ਮਾਰਦੇ ਹਾਂ ਵੀ ਤੂੰ ਐਦਾਂ ਹੋ ਜੇ, ਤੂੰ ਐਦਾਂ ਹੋ ਜੇ। ਉਦੋਂ ਪਰਦਾ, ਸ਼ਰਮ ਹਯਾ ਬਹੁਤ ਸੀ ਤੇ ਵੱਡਿਆਂ ਅੱਗੇ ਨਹੀਂ ਸੀ ਬੋਲਦੇ। ਸੋ ਬੋਲੀਆਂ ਬਣਾ ਕੇ ਫਿਰ ਆਪਣੇ ਦਿਲ ਦੀ ਜਿਹੜੀ ਭੜਾਸ ਹੈ ਉਹ ਕੱਢਦੀਆਂ ਸੀ। ਸੱਸੇ ਤੇਰੀ ਮੈਂਹ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਹੈਨਾ? ਉਹ ਸਿੱਧੀ ਤਾਂ ਹੁਣ ਕਹਿ ਨਹੀਂ ਸਕਦੀ ਵੀ ਤੂੰ ਮੇਰੇ ਵੀਰ ਦੀ ਸੇਵਾ ਨਹੀਂ ਕੀਤੀ, ਤੇਰਾ ਆਹ ਹੋ ਜੇ, ਉਹ ਹੋ ਜੇ। ਉਹ ਫਿਰ ਬੋਲੀਆਂ ਰਾਹੀਂ ਇਹ ਗੱਲਾਂ ਕਰਦੀਆਂ ਸੀ। ਸੋ ਆਜੋ ਆਪਾਂ ਫੇਰ ਨੱਚੀਏ। ਹੋ ਨੱਚਣ ਵਾਲੇ ਦੀ ਅੱਡੀ ਨਾ ਲਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ।
ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਕੱਚ ਦੇ ਗਲਾਸ ਵਿੱਚ ਹਰਾ ਤੋਤਾ ਬੋਲਦਾ, ਮੈਂ ਨੀ ਸਹੁਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ। ਮੈਂ ਨੀ
ਸਹੁਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ, ਮੈਂ ਨੀ ਸਹੁਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਮਾਰਿੰਦੇ ਨੂੰ, ਊਠਾਂ ਵਾਲਿਓ ਵੇ ਊਠ ਲੱਦੇ ਨੇ ਮਾਰਿੰਦੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ। ਊਠਾਂ ਵਾਲਿਓ ਵੇ ਊਠ ਚੱਲੇ ਨੇ ਜਲੰਧਰ ਨੂੰ, ਊਠਾਂ ਵਾਲਿਓ ਵੇ ਊਠ ਚੱਲੇ ਨੇ ਜਲੰਧਰ ਨੂੰ। ਨਿੱਤ ਦਾਰੂ ਪੀਂਦਾ ਮੱਤ ਦੇਵੋ ਵੇ ਕੰਜਰ ਨੂੰ, ਨਿੱਤ ਦਾਰੂ ਪੀਂਦਾ ਮੱਤ ਦੇਵੋ ਵੇ ਕੰਜਰ ਨੂੰ, ਨਿੱਤ ਦਾਰੂ ਪੀਂਦਾ ਮੱਤ ਦੇਵੋ ਵੇ ਕੰਜਰ ਨੂੰ।
ਨਦੀ ਕਿਨਾਰੇ ਕੋਇਲ ਬੋਲੇ, ਅੰਬਾਂ ਨੂੰ ਪੈ ਗਿਆ ਬੂਰ, ਲਹਿੰਗਾ ਚੱਕ ਲੈ ਗੋਰੀਏ, ਉੜ ਉੜ ਪੈਂਦੀ ਧੂੜ, ਲਹਿੰਗਾ ਚੱਕ ਲੈ
ਗੋਰੀਏ, ਉੜ ਉੜ ਪੈਂਦੀ ਧੂੜ, ਲਹਿੰਗਾ ਚੱਕ ਨੀ ਗੋਰੀਏ,
ਉੜ ਉੜ ਪੈਂਦੀ ਧੂੜ, ਲਹਿੰਗਾ ਚੱਕ
ਨੀ ਗੋਰੀਏ। ਛੋਲੇ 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 ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ ਨੀ ਮੈਂ ਸੱਸ ਕੁੱਟਣੀ, ਸੰਦੂਕਾਂ ਓਹਲੇ ਨੀ ਮੈਂ ਸੱਸ ਕੁੱਟਣੀ।
ਬੱਗਾ ਕਬੂਤਰ ਸ਼ੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਜੋੜਾ ਵੇ ਨਛੱਤਰਾ ਨੱਚਦਾ
ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਜੇਠ ਭੈੜਾ ਪੁੱਛੇ ਦੋਵੇਂ ਕੱਲੀਆਂ ਕਿਉਂ ਚੱਲੀਆਂ, ਟੈਮ ਘੜੀ ਦਾ
ਹੋਣ ਲੱਗਿਆ ਨੀ ਜੇਠ ਮਾਰ ਕੇ ਦਹੱਤੜਾ, ਰੋਣ ਲੱਗਿਆ ਨੀ ਜੇਠ ਮਾਰ ਕੇ ਦਹੱਤੜਾ, ਰੋਣ ਲੱਗਿਆ ਨੀ ਜੇਠ ਮਾਰ ਕੇ ਦਹੱਤੜਾ, ਰੋਣ ਲੱਗਿਆ। ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਜਿਵੇਂ ਵਿਚੋਲਾ ਜਿੰਨੇ ਐਸੀ ਦੱਸ ਪਾਈ ਆ, ਜਿਵੇਂ ਵਿਚੋਲਾ ਜਿੰਨੇ ਐਸੀ ਦੱਸ ਪਾਈ ਆ, ਜਿਵੇਂ ਵਿਚੋਲਾ ਜਿੰਨੇ ਐਸੀ ਦੱਸ ਪਾਈ ਆ।
ਲੈ ਬਈ, ਲਓ ਜੀ, ਕਿੰਨਾ ਕੁ ਮਜ਼ਾ ਆ ਰਿਹਾ ਇੱਕ ਵਾਰੀ ਤੁਸੀਂ ਦੱਸ ਦਿਓ। ਕੱਲ ਨੂੰ ਫੇਰ ਲਵਾ ਦਈਏ ਤੀਆਂ। ਭਾਈ ਜੀ, ਕੱਲ ਦੀ ਵੀ ਬੁਕਿੰਗ ਕਰ ਲਓ, ਕੱਲ ਦੀ ਬੁਕਿੰਗ ਕਰ ਲਓ। ਕੁੜੀਆਂ ਨਹੀਂ ਐਡੀ ਛੇਤੀ ਥੱਕਦੀਆਂ, ਦੇਖ ਲਿਆ ਨਾ ਕੁੜੀਆਂ ਦਾ ਜੋਸ਼, ਇਹ ਹਰ ਕੰਮ 'ਚ ਅੱਗੇ ਨੇ।
ਲੇਡੀਜ਼ ਫਸਟ, ਕਿਸੇ ਨੇ ਸੋਚ ਕੇ ਹੀ ਕਿਹਾ ਹਨਾ।
ਹਾਂ ਲੈ ਭਾਈ, ਜਦ ਮੇਰਾ ਨਵਾਂ ਨਵਾਂ ਵਿਆਹ ਹੋਇਆ ਉਦੋਂ ਦੀ ਗੱਲ ਸੁਣ ਲਓ।
ਦੱਸ ਫਿਰ, ਮੈਨੂੰ ਕੱਲੀ ਨੂੰ ਨਹੀਂ ਸਾਰਿਆਂ ਨੂੰ ਦੱਸ, ਪਤਾ ਲੱਗਣਾ ਚਾਹੀਦਾ।
ਸਾਰੇ ਸੁਣ ਲਓ। ਨਹੀਂ, ਜਦ ਮੇਰਾ ਨਵਾਂ ਨਵਾਂ ਵਿਆਹ ਹੋਇਆ, ਢਹਿ ਜਾਣਾ ਮੇਰੇ ਨਾਲ ਤਾਂ ਗੱਲ ਗੱਲ ਪਿੱਛੇ ਲੜਿਆ ਕਰੇ, ਹਰ ਗੱਲ 'ਚ ਨੁਕਸ ਕੱਢਿਆ ਕਰੇ। ਕਦੇ ਮੈਨੂੰ ਕਹਿੰਦਾ ਤੂੰ ਪਿਦਕੀ ਜਹੀ, ਕਦੇ ਮੈਨੂੰ ਕਹਿੰਦਾ ਤੂੰ ਮੋਟੀ, ਕਦੇ ਮੈਨੂੰ ਕਹਿੰਦਾ ਤੂੰ ਕਾਲੀ। ਨਹੀਂ ਗੱਲ ਗੱਲ ਤੇ ਤੱਤਾ ਹੋਇਆ ਫਿਰੇ। ਕਦੇ ਮੈਨੂੰ ਕਹੇ ਦਾਲ 'ਚ ਲੂਣ ਘੱਟ ਆ, ਕਦੇ ਮੈਨੂੰ ਕਹਿੰਦਾ ਦਾਲ 'ਚ ਪਾਣੀ ਵੱਧ ਆ।
ਨੀ ਫੋਟ।
ਨੀ ਜੈ ਵੱਡੇ ਨੇ ਤਪਾ ਕੇ ਮਾਰ ਲਈ।
ਅੱਛਾ, ਐਨਾ ਦੁਖੀ ਕੀਤਾ?
ਨੀ ਇੱਕ ਦਿਨ ਤਾਂ ਬਾਹਲਾ ਹੀ ਤੱਤਾ ਹੋ ਗਿਆ ਮੇਰੇ ਤੇ।
ਓ ਹੋ ਹੋ ਹੋ।
ਮੈਨੂੰ ਵੀ ਚੜ ਗਿਆ ਗੁੱਸਾ। ਫਿਰ ਮੈਂ ਕੀ ਕਰਿਆ, ਲੈ ਵੀ ਇੱਕ ਵਾਰੀ ਮੈਂ ਬੋਲਾਂਗੀ, ਪਿੱਛੇ ਤੁਸੀਂ ਬੋਲਣਾ, ਜਿੱਡੀ ਉੱਚੀ ਆਵਾਜ਼ 'ਚ ਬੋਲਿਆ ਜਾਵੇ ਬੋਲ ਦਿਓ, ਠੀਕ ਆ? ਫੇਰ ਤੁਹਾਡਾ ਜੀਜਾ ਨੀ ਮੈਂ ਜੁੰਡਿਓਂ ਫੜਿਆ ਵਾਹਿਗੁਰੂ ਕਹਿ ਕੇ, ਫੇਰ
ਤੁਹਾਡਾ ਜੀਜਾ ਨੀ ਫੜਿਆ ਵਾਹਿਗੁਰੂ ਕਹਿ ਕੇ,
ਮੈਂ ਜੁੰਡਿਓਂ ਫੇਰ ਤੁਹਾਡਾ ਜੀਜਾ ਨੀ ਮੈਂ ਜੁੰਡਿਓਂ
ਫੜਿਆ ਵਾਹਿਗੁਰੂ ਕਹਿ ਕੇ, ਫੇਰ ਤੁਹਾਡਾ ਜੀਜਾ ਨੀ ਮੈਂ ਜੁੰਡਿਓਂ ਫੜਿਆ ਵਾਹਿਗੁਰੂ ਕਹਿ ਕੇ।
ਐਸੀ ਛਿੱਲ ਲਾਹੀ ਮੈਂ ਉਹਦੀ, ਇਹੋ ਜਿਹੀ ਛਿੱਲ ਲਾਹੀ ਨੀ ਮੁੜ ਕੇ ਨੀ ਮੂਹਰੇ ਬੋਲਿਆ। ਫੇਰ ਤੁਹਾਡਾ ਜੀਜਾ ਨੀ ਕਦੇ ਨਾ ਲੜਿਆ ਵਾਹਿਗੁਰੂ
ਕਹਿ ਕੇ, ਫੇਰ ਤੁਹਾਡਾ ਜੀਜਾ ਨੀ ਕਦੇ ਨਾ ਲੜਿਆ ਮੁੜ।
ਕਹਿ ਕੇ।
ਫੇਰ ਤੁਹਾਡਾ ਜੀਜਾ ਨੀ ਕਦੇ ਨਾ ਲੜਿਆ ਵਾਹਿਗੁਰੂ
ਕਹਿ ਕੇ। ਫੇਰ ਤੁਹਾਡਾ ਜੀਜਾ ਨੀ ਮੁੜ ਕੇ ਲੜਿਆ ਵਾਹਿਗੁਰੂ ਕਹਿ ਕੇ।
ਲੈ ਢਹਿ ਜਾਣੇ ਦੀ ਇਹੋ ਜਿਹੀ ਅਕਲ ਟਿਕਾਣੇ ਖਰੀ, ਮੁੜ ਕੇ ਨਹੀਂ ਅੱਗੇ ਬੋਲਿਆ।